ਨਹਰ ਪੰਜਾਬੀ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ ਸਾਨੂੰ ਬਹੁਤ ਜ਼ਰ ਪਤਾ ਉਸ ਨੂੰ ਬਾਜਵਾ ਤੇ ਰਾਜਾ ਅਮਰਿੰਦਰ ਸਿੰਘ ਵਰਿੰਗ ਨੇ ਤੇ ਆਮ ਪਾਰਟੀ ਦੇ ਕਨਵੀਜ਼ਰ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਤਮਾਨ ਤੇ ਰਜ ਕੇ ਤੰਜ ਕਸਿਆ ਕਿ ਕੀ ਹੁੰਦਾ ਅੱਜ ਪਹਿਲੀ ਵਾਰ ਕੀ ਆਖਿਆ ਉਹ ਤੁਹਾਨੂੰ ਲਾਈਵ ਅਸੀਂ ਦਿਖਾਉਨੇ ਆਂ ਪਾਰਟੀ ਵੱਲੋਂ ਇੱਕ ਮਿੰਟ ਛੋਟੇ ਵੀ ਸਪੈਸ਼ਲੀ ਉਸ ਜਮਾਤ ਵੱਲੋਂ ਜਿਨ੍ਹਾਂ ਨੇ ਬਦਲਾਵ ਦੀ ਗੱਲ ਕੀਤੀ ਸਾਫ ਸੁਥਰੀ ਰਾਜਨੀਤੀ ਦੀਆਂ ਦੀ ਗੱਲ ਕੀਤੀ ਸੀ ਅਸੂਲ ਦੀ ਗੱਲ ਕੀਤੀ ਜਿੰਨਾ ਬੇਅਸੂਲੀ ਇਹ ਕੇਜਰੀਵਾਲ ਤੇ ਭਗਵੰਤ ਮਾਨ ਪਾਇਆ ਮੇਰਾ ਖਿਆਲ ਸਾਰੇ ਹਿੰਦੁਸਤਾਨ ਚ ਮੈਂ ਦਿੱਲੀ ਚ ਵੀ ਇਹ ਗੱਲ ਕਹੀ ਸੀ ਮੈਂ ਫੇਰ ਰਿਪੀਟ ਕਰਨਾ ਕੇਜਰੀਵਾਲ ਕੋ ਡਬਲ ਪੀ ਐਚ ਡੀ ਇਹ ਚੂ ਤੇ ਭਗਵੰਤ ਕੋ ਸਿੰਗਲ ਉਹਨਾਂ ਨੇ ਆਖਿਆ ਕਿ ਮੈਨੂੰ ਬਹੁਤ ਅਫਸੋਸ ਹੈ ਪੰਜਾਬ ਦੇ ਲੋਕਾਂ ਦੀ ਸਾਰੀਆਂ ਮੇਅਰਸ਼ਿਪਸ ਪੰਜਾਬ ਦੀ ਬਹੁਤ ਦਸਤਾ ਹੋ ਰਹੀ ਹੈ ਇੱਥੇ ਜਿਹੜੀ ਬਦਲਾਅ ਲਿਆਉਣ ਵਾਲੀ ਪਾਰਟੀ ਅੱਜ ਉਹ ਹਰਕ ਦੇ ਨਾਲ ਧੱਕੇ ਕਰ ਰਹੀ ਆ ਪਾਇ ਪੰਚਾਇਤੀ ਇਲੈਕਸ਼ਨ ਹੋਣ ਪਾਇ ਮਸਲਿਕ ਇਲੈਕਸ਼ਨ ਹੋਣ ਜਾਂ ਕਿਸ ਤਰ੍ਹਾਂ ਦੀ ਇਲੈਕਸ਼ਨ ਹੋਵੇ ਹਰ ਤਰ੍ਹਾਂ ਦਾ ਧੱਕਾ ਜਿਹੜੀ ਇਹ ਸੇ ਪਾਰਟੀ ਕਰ ਰਹੀ ਆ ਤੁਹਾਨੂੰ ਪਤਾ ਕਿ ਲੰਘ ਤਰਫੋਂ ਬਚੀ ਹੋਣਾ ਸੋ ਇਹ ਸਾਰਾ ਪੈਸਾ ਸਿੱਧੇ ਤੌਰ ਜਿਹੜਾ ਭਗਵੰਦ ਦੇ ਰੈਸਟ ਹਾਊਸ ਦੇ ਵਿੱਚ ਜਿਹੜਾ ਕਪੂਰਤਲਾ ਹਾਊਸ ਹੈ ਉਹ ਇਹਦਾ ਸੀਐਮ ਦਾ ਹਾਊਸ ਨਹੀਂ ਹੈ ਉਹ ਗੈਸਟ ਹਾਊਸ ਹੈ ਪੰਜਾਬ ਗਵਰਨਮੈਂਟ ਦਾ ਜਿੱਥੇ ਆਨਰੇਬਲ ਗਵਰਨਰ ਵੀ ਰਹਿੰਦਾ ਤੇ चीफ ਮਿੰਿਸਟਰ ਜੋ ਦਿੱਲੀ ਚੋਂਦਾ ਰਹਿੰਦਾ ਇਹਨਾਂ ਦਰਵਾਜ਼ੇ ਬੰਦ ਕਰੀ ਰੱਖੇ ਨੇ ਬਟ ਇਹਦੇ ਵਿੱਚ ਭਾਜ-ਪਾਣੇ ਜਿਸ ਆਨੈਸਟੀ ਤੇ ਕਮਜ਼ੋਰੀ ਮਿਲਾਈ ਦਰਵਾਜ਼ੇ ਖੋਲਨੇ ਚਾਹੀਦੇ ਤੇ ਸਾਨੂੰ ਪਤਾ ਕਰੋੜਾ ਰੁਪਏ ਤਕਰੀਬਨ 60 ਐਮਐਲਏ ਜੋ ਸਾਡੀ ਇਨਫੋਰਮੇਸ਼ਨ ਹੈ ਪੰਜਾਬ ਤੋਂ ਆਪ ਕੇ ਕਹਿੰਦੇ ਨੇ ਪੈਸੇ ਵੀ ਲੈ ਕੇ ਗਏ ਨੇ ਤੇ दारू ਵੀ ਲੈ ਕੇ ਗਏ ਤਾਂ दारू ਹੀ ਫੜੀ ਤੇ ਪੰਜਾਬ ਦੀਆਂ ਬੋਤਲਾਂ ਜਿੱਤੇ ਲਿਖਿਆ ਉਹ ਓਨਲੀ ਫੋਰ ਸੇਲ ਇਨ ਪੰਜਾਬ ਉਹ ਦਿੱਲੀ ਚ ਪੰਜਾਬ ਭੰਦੇ ਬਾਹਰੋਂ ਫੜੀ ਪੈਸਾ ਵੀ ਗਿਆ दारू ਵੀ ਗਿਆ ਟੋਟਲੀ ਬੇਸੂਲੇ ਲੋਕ ਨੇ ਅੱਜ ਪੰਜਾਬ ਦਾ ਜੋ ਹਾਲ ਹੈ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਮੈਥੀ ਇੱਥੇ ਭਗਵੰਤਾ ਥੋੜਾ ਚਲਾ ਰਹੇ ਇੱਥੇ ਤੇ ਗੈਂਗਸਟਰ ਚਲਾ ਰਹੇ ਜਿੱਥੇ ਤੁਸੀਂ ਵੇਖਦੇ ਹੋ ਪੁਲਿਸ ਸਟੇਸ਼ਨ ਆਪਣੇ ਆਪ ਨੂੰ ਸੁਰੱਖਿਤ ਨਹੀਂ ਕਰ ਪਾਉਂਦੇ ਆਮ ਪੰਜਾਬੀ ਨੂੰ ਕੀ ਸੁਰੱਖਿਤ ਕਰੀ ਜਿਹੜਾ ਲੰਗਾ ਨਾਜ਼ੇ ਫਗਵਾੜੇ ਚ ਹੀ ਹੋਇਆ ਦੇਖੋ ਬਹੁਤ ਅਨਫੋਰਚੂਨੇਟ ਅਸੀਂ ਬਹੁਤ ਬਸ਼ਕੂਰ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਉਹਨਾਂ ਨੇ ਇੱਕ ਰਿਟਾਇਰਡ ਜੱਜ ਜੀ ਬੇਤਲੀ ਲਾਇਆ ਕਇਏ ਤੱਕ ਕਦੀ ਨਹੀਂ ਹੋਇਆ ਕਾਰਪੋਰੇਸ਼ਨ ਦੀ ਲੈਕਚਰਸ ਦੇ ਵਿੱਚ ਇਨ ਆਨਰੇਬਲ ਕੋਰਟ ਨੂੰ ਇੰਟਰਵਿਊ ਇਨ ਕਰਨਾ ਪਏ ਇੱਕ ਰਿਟਾਇਰਡ ਜੱਜ ਲੈਣਾ ਪਿਆ ਜੇ ਪਿਛਲੀ ਵਾਰੇ ਮੀਟਿੰਗ ਕਰਕੇ ਨਾ ਨਸ਼ਰ ਨਾ ਕਰਦੇ ਸਾਡੇ 1 2 ਸਾਥੀ ਜਿਹੜੇ ਭੱਜੇ ਉਹ ਵੀ ਨਹੀਂ ਸੀ ਭੱਜੇ ਅੱਛਾ ਉਸ ਦੇ باوجود ਫਿਰ ਇੱਥੋਂ ਦਾ ਜਿਹੜਾ ਐਸਐਸਪੀ ਹੈ ਇੱਥੋਂ ਦਾ ਇੱਕ ਈਐਸਪੀ ਤੋਕੀਨ ਆਇਆ ਉਹਨਾਂ ਪਰਤ ਪੁੱਛੀ ਇਹਨਾਂ ਨੇ ਬਹੁਤ ਭਾਰੀ ਗੁੰਡਾਗਰਦੀ ਕੀਤੀ ਸਾਡੀਆਂ 5 6 ਆਨਰੇਬਲ ਕਲੀਗ ਜਿਹੜੀਆਂ ਮਿਸਪਲ ਕਾਉਂਸਲਰਸ ਨੇ ਉਹਨਾਂ ਦੇ ਘਰਦਿਆਂ ਦੇ ਖਿਲਾਫ ਉਹ ਝੂਠੇ ਪਰਚੇ ਦਰਜ ਕੀਤੇ ਗੇ ਲਗਾਤਾਰ ਚਾਪੇਵਾਦੀ ਅੱਜ ਵੀ ਬਲੈਂਕਟ ਬੇਲ ਲਿਆਣਾ ਲੈਣੀ ਪਈ ਐ ਇੱਥੇ ਲਿਆਣ ਵਾਸਤੇ ਅੱਜ ਪ੍ਰਧਾਨ ਜੀ ਨੂੰ ਤੇ ਲੀਡਰ ਆਫ ਦੀ ਆਪੋਜੀਸ਼ਨ ਨੂੰ ਆਪਣੇ ਸਾਥੀਆਂ ਸੁਬੇ ਤੇ ਖੁਦ ਗੇੜਕਾ ਕਾਲਾ ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ ਤੇ ਨਾਂ ਲੈਂਦੇ ਨੇ ਡਾਕਟਰ ਅੰਬੇਦਕਰ ਸਾਹਿਬ ਦਾ ਤੇ ਨਾਂ ਲੈਂਦੇ ਨੇ ਸ਼ੀਦਿਆਜ਼ਮ ਭਗਤ ਸਿੰਘ ਜੀ ਦਾ ਨਾ ਇਹਨਾਂ ਦੀ ਸੋਚ ਅੰਬੇਦਕਰ ਸਾਹਿਬ ਨਾਲ ਮਿਲਦੀ ਤੁਸੀਂ ਅੱਗੇ ਵੇਖਿਆ ਅੰਮ੍ਰਿਤਸਰ 'ਚ ਕੀ ਹੋਇਆ ਜੀ 26 ਜਨਵਰੀ ਵਾਲੇ ਦਿਨ ਜਦੋਂ ਸਾਰਾ ਸ਼ਹਿਰ ਬੁਸਟ ਪ੍ਰੋਟेक्टेड ਹੁੰਦਾ ਹੈ ਹੈਰੀਟੇਜ ਸਟਰੀਟ ਜਿਹੜੀ 1000 ਮੀਟਰ ਤੇ ਹੈ ਦਰਬਾਰ ਸਾਹਿਬ ਤੋਂ ਤੋਂ 500 ਕਦਮ ਸੇ ਜਲੇ ਬਲੇ ਬਾਸ ਜੇ 4 ਵਜੇ ਕਾਰਪੋਰੇਸ਼ਨ ਦੀ ਪੌਡੀ ਇਸਤੇਮਾਲ ਕਰਕੇ ਇੱਕ ਆਦਮੀ ਆ ਕੇ ਬਹੁਤ ਜ਼ੋਰ ਕੋਸ਼ਿਸ਼ ਕਰ ਰਿਹਾ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਬੋਤਲ ਨੂੰ ਨੁਕਸਾਨ ਪਹੁੰਚਾਇਆ ਜਾਏ ਕੋ ਕਸਰ ਨਹੀਂ ਹੋਣੀ ਚਾਹੀਦੀ ਪત્રਕਾਰਾਂ ਨੂੰ ਸਬੋਧਨ ਕਰ ਰਹੇ ਨੇ ਸਦਾਰ ਪ੍ਰਤਾਪ ਸਿੰਘ ਜੀ ਰਾਜਵਾ ਇਸ ਤੋਂ ਬਾਅਦ ਸਬੋਧਨ ਕਰਨਗੇ ਅਮਰਿੰਦਰ ਸਿੰਘ ਵੇਰਿੰਗ ਦੋਸਤਾਨੀ ਸਾਰਿਆਂ ਦੇ ਸੈਂਟੀਮੈਂਟਸ ਹਰ ਟੂ ਇ ਤੁਸੀਂ ਵੇਖਿਆ ਸਾਰੀਆਂ ਪਾਰਟੀਆਂ ਨੇ ਕੰਡੈਮਨ ਕੀਤਾ ਕੇਜਰੀਵਾਲ ਤੋਂ ਨਾ ਜੋ ਇਸ ਗੱਲ ਕਰ ਅਸੀਂ ਇੱਥੇ ਆਏ ਹਾਂ ਸਾਨੂੰ ਉਰਜੋਰ ਉਮੀਦ ਹੈ ਅੱਜ ਕਿ ਜਸਟਿਸ ਹਰਬੰਸ ਲਾਲ ਜੀ ਆਏ ਨੇ ਫੇਅਰ ਇਲੈਕਸ਼ਨ ਹੋਏਗੀ ਤੇ ਜੋ ਫੇਅਰ ਇਲੈਕਸ਼ਨ ਹੋਏਗੀ ਉਹਦਾ ਰਿਜ਼ਲਟ ਨਿਕਲੇਗਾ ਪਰ ਸਾਨੂੰ ਇਹਨਾਂ ਨੇ ਕੁਝ ਹੱਦ ਤੱਕ ਨੁਕਸਾਨ ਪਹਚਾਇਆ ਦੋ ਸਾਡੇ ਸਾਥੀ ਇੱਕ ਅੱਧਾ ਸਾਡੇ ਨਾਲ ਹੋਰ ਵੀ ਜਿਹੜਾ ਹੈ ਸੀ ਉਹਦੇ ਵਿੱਚ ਵੀ ਕਮੀ ਆਈ ਹੈ ਸੋ ਦੋ ਤਿੰਨ ਆਦਮੀ ਇਹ ਜ਼ਰੂਰ ਤੋੜ ਕੇ ਲੈ ਕੇ ਗਏ ਨੇ ਉਹ ਵੀ ਡਰਾ ਕੇ ਧਮਕਾ ਤੋ ਗਵਾੜੇ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਵਿਸ਼ੇਸ਼ ਤੌਰ ਸ਼ਹਿਰ ਵਾਲਿਆਂ ਨੂੰ ਤੇ ਸਾਰੇ ਹਲਕੇ ਨੂੰ ਇਹਨਾਂ ਦੀ ਗੁੰਡਾਗਰਦੀ ਤੁਹਾਡੇ ਸਾਹਮਣੇ ਤੇ ਪ੍ਰਮਾਤਮਾ ਨੇ ਮਿਹਰ ਕੀਤੀ ਜਿੱਦਣ ਮੌਕਾ ਆਇਆ ਇਨਾਂ ਨੂੰ ਜਿਹੜੇ ਅਫਸਰਾਂ ਨੇ ਤੇ ਜਿਹੜੇ ਸਿਆਸੀ ਲੋਕਾਂ ਨੇ ਇਹ ਸਾਡੇ ਪੀਰਾਂ ਦੇ ਮਨਾਂ ਨਾਲ ਦੇ ਪੈਣਾ ਲਾ ਗੋਡਾ ਪੱਤਰਕਾਰਾਂ ਵੱਲੋਂ ਚੁੱਕੇ ਮੁੱਦਿਆਂ ਦਾ ਵੀ ਉੱਚ ਪਾਉ ਦਿੰਦੇ ਹੋਏ ਜਿਹੜੇ ਪਤਾ ਉਸ ਨੂੰ ਪਾਜਵਾ ਤੇ ਹੋਂ ਨੂੰ ਸੰਬੋਧਨ ਕਰਨਗੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਨਗੇ ਰਾਜਾ ਗੋਵਿੰਦ ਸਿੰਘ ਜੀ ਤੇ ਉਹ ਆਪਾਂ ਨਾਲ ਵੀ ਗੱਲਬਾਤ ਹੁੰਦੇ ਆ ਕਿ ਤੁਸੀਂ ਡੈਮੋਕ੍ਰੇਸੀ ਦਾ ਕਾਫੀ ਲੋਕਾਂ ਸਾਰਿਆਂ ਨੇ ਨਹੀਂ ਤਾਂ ਕਾਫੀ ਲੋਕਾਂ ਨੇ ਖਿਆਲ ਰੱਖਿਆ ਨਾਲ ਹੀ ਨਾਲ ਸਾਡੇ ਲੀਡਰ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਦਵਾ ਸਾਹਿਬ ਆਪਣੇ ਵੱਲੋਂ ਦੇ ਸਾਰੇ ਕਾਂਗਰਸ ਦੇ ਲੋਕੀ ਆਪੂ ਸਹਿਬਾਨਾਂ ਜਿਕੇ ਆਏ ਚੋਣ ਦੀ ਪ੍ਰਕਿਰਿਆ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੈਤਿਕਤਾ ਦੇ ਆਧਾਰ ਤੇ ਇਹ ਚੋਣ ਖਾ ਚੁੱਕੀ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਨਕਾਰ ਦਿੱਤਾ ਹੈ ਪਹਿਲੀ ਵਾਰ ਹੀ ਹੋਇਆ ਕਿ ਜਿਹੜੀ ਸਰਕਾਰ ਹੋਵੇ ਹਮੇਸ਼ਾ ਉਹਨੇ ਜਿਹੜੀਆਂ ਕੌਂਸਲਸ ਬੰਦੀਆਂ ਲੇਕਿਨ ਪਹਿਲੀ ਵਾਰ ਹੀ ਹੋਇਆ ਜਿੱਥੇ ਦੋ ਸਾਡੀਆਂ ਜਿਹੜੀਆਂ ਫੇਰਸ਼ਿਪ ਸੀਗੀਆਂ ਉਥੇ ਸਾਡਾ ਕਬਜ਼ਾ ਹੈ ਇੱਕ ਤਾਂ ਫਗਵਾੜਾ ਤੇ ਦੂਸਰਾ ਅੰਮ੍ਰਿਤਸਰ ਸਾਹਿਬ ਜਿਸ ਪ੍ਰਕਾਰ ਇਹਨਾਂ ਨੇ ਅੰਮ੍ਰਿਤਸਰ ਦੀ ਚੋਣ ਕੀਤੀ ਉਹ ਦੁਨੀਆ ਨੇ ਦੇਖਿਆ ਸਾਰਿਆਂ ਨੇ ਜਾਣਿਆ ਇੱਥੇ ਵੀ ਉਸੇ ਤਰ੍ਹਾਂ ਦੀ ਸੇਮ ਪ੍ਰੈਕਟਿਸ ਹੋ ਰਹੀ ਹੈ ਅੱਜ ਮੈਂ ਬੇਨਤੀ ਕਰਨਾ ਚਾਹਣਾ ਕੇਜਰੀਵਾਲ ਸਾਹਿਬ ਨੂੰ ਤੇ ਭਗਵਤ ਮਾਨ ਕਿ ਕਿਰਪਾ ਕਰਕੇ ਉਹ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਫੋਟੋ ਤੁਸੀਂ ਲਾਈ ਹੈ ਸੰਵਿਧਾਨ ਦੇ ਨਿਰਮਾਤਾ ਦੀ ਉਹਨੂੰ ਦਫ਼ਤਰਾਂ ਦੇ ਵਿੱਚੋਂ ਉਤਾਰ ਦਿਓ ਭਗਤ ਸਿੰਘ ਦੀ ਫੋਟੋ ਲਾਈ ਹੈ ਇਸ ਫੋਟੋ ਨੂੰ ਉਤਾਰ ਦਿਓ ਕਿਉਂਕਿ ਤੁਸੀਂ ਡੈਮੋਕ੍ਰੇਸੀ ਤੇ ਵਿਸ਼ਵਾਸ ਨਹੀਂ ਰੱਖਦੇ ਤੁਸੀਂ ਕਨਸਟੀਟਿਊਸ਼ਨ ਦੀਆਂ ਧਜੀਆਂ ਉਡਾਪਿਆ ਜੋ ਸੰਵਿਧਾਨ ਕਹਿੰਦਾ ਸੁਨੇਹੇ ਹੋਏ ਲੋਕਾਂ ਨੂੰ ਜਿਸ ਪ੍ਰਕਾਰ ਤੁਸੀਂ ਤੰਗ ਪਰੇਸ਼ਾਨ ਕੀਤਾ ਔਰ ਇਥੇ ਰਿਟਾਇਰਡ ਜੱਜ ਦਾ ਲੱਗਣਾ ਇਹ ਆਮ ਆਦਮੀ ਪਾਰਟੀ ਦੀ ਹਾਰ ਹੈ ਔਰ ਭਗਵੰਤ ਸਿੰਘ ਦਿੱਲੀ ਦੇ ਇਲੈਕਸ਼ਨ ਚੱਲ ਰਹੀਆਂ ਨੇ ਤੇ ਅਸਲ ਵਿੱਚ ਦਿੱਲੀ ਦੇ ਵਿੱਚ ਪੂਰਾ ਜਿਹੜਾ ਮਾਹੌਲ ਪੱਕਿਆ ਹੋਇਆ ਹੈ ਸਿਵਲ ਪ੍ਰਸ਼ਾਸਨ ਤੇ ਤੇ ਮੁੱਖ ਮੰਤਰੀ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੈ ਕੀ ਅੱਜ ਸਾਰਾ ਆਪਣੀ ਸਾਰੀ ਕੈਬਨਟ ਜਿਹੜੀ ਆ ਸਵੇਲੀ ਦਿੱਲੀ ਵਿੱਚ ਲੱਗੀ ਹੋਈ ਆ ਕੀ ਰਿਟਾਇਰ ਜੱਜ ਨੂੰ ਆ ਕੇ ਇੱਥੇ ਚੁਨਾਵ ਕਰਵੋਣੀ ਪਈ ਛੋਣ ਕਰਉਣੀ ਪਈ ਕੋਈ ਬਾਤਾਂ ਕੁਝ ਨਾ ਚੇਦਾ ਹੋਇਆ ਇਹ ਜਿਹੜਾ ਨੰਗਾ ਨਾ ਛੋੜਿਆ ਸਾਰੀ ਦੁਨੀਆ ਦੇਖ ਰਹੀ ਹੈ ਇੱਕ ਗੱਲ ਜ਼ਰੂਰ ਕਹਿਣੀ ਚਾਹੀਦੀ ਇੱਕ ਤਾਂ ਜੋ ਪ੍ਰਤਾਪ ਸਿੰਘ ਬਾਦਲਾ ਸਾਹਿਬ ਹੁਣਾਂ ਨੇ ਕਿਹਾ ਇਥੋਂ ਦਾ ਐਸਐਸਪੀ ਗੌਰਵ ਕੁਰਾ ਐਸਾ ਐਸਐਸਪੀ ਆਈ ਉਹ ਹੀ ਐਸਐਸਪੀ ਆ ਜਿਹਦੀ ਦੇਖਰੇਖ ਦੇ ਵਿੱਚ ਮੂਸੇ ਵਾਲੇ ਦਾ ਮਰਡਰ ਹੋਇਆ ਉਸੇ ਵਾਲੇ ਦਾ ਮਰਡਰ ਇਹ ਉਦੋਂ ਐਸਐਸਪੀ ਸੀ ਫਿਰ ਨੇ ਤਰਨਤਾਰਨ ਦੀ ਜਿਹੜੇ ਚੋਣਾਂ ਸੀ ਉੱਥੇ ਕੌਂਸਲ ਦੇ ਚੋਣ ਲੁੱਟੇ ਲੁਟਾਈ ਜਿਹੜੀਆਂ ਸਾਡੇ ਹਲਕੇ ਸੀ ਸੁਖਪਾਲ ਸਿੰਘ ਪੁੱਲਰ ਰਾਂ ਤੇ ਹੁਣ ਇੱਥੇ ਆ ਕੇ ਜੋ ਕੰਮ ਕੀਤਾ ਇੱਕ ਗਿਆ ਭਾਰਤ ਕੂਸ਼ਨ ਜਿਹੜਾ ਡੀਐਸਪੀ ਸਾਹਿਬ ਇੱਕ ਅਮਨ ਅਮਨ ਕੋਈ ਅਮਨ ਅਮਨ ਨਾਹਰ ਕੋਈ ਤਿੰਨੇ ਜਾਣੇ ਕਾਉਂਸਲਰਾਂ ਦੇ ਘਰੇ ਮਾਰੇ ਐਸ ਐਸ ਚੋਣੇ ਡੀ ਐਸ ਪੀ ਨੇ ਉਹਨੇ 걔ੜੇ ਹੱਥ ਜੜਾ ਕੇ ਜੇ ਇੰਨਾ ਹੀ ਕਾਉਂਸਲਰਾਂ ਤੋਂ 4 걔ੜੇ ਵੱਧ ਕਰੇ ਨਾ ਮਰਾਏ ਕੀ ਮਾਫ ਕਰਦੇ ਹੋ ਤਾਂ ਫਿਰ ਸਮਝ ਲਿਓ ਵੀ ਰਾਜਾ ਵਿੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸਰਕਾਰ ਦੇ ਵਿੱਚ ਹੈ ਹੀ ਨਹੀਂ। ਉਸੋਂ ਬਾਬਾ ਸੁੱਖ ਰੱਖੇ ਜਿਸ ਪ੍ਰਕਾਰ ਦੀ ਜ਼ਾਹਤੀ ਗੁੱੱਡਾ ਕਰਦੀ ਇਹਨਾਂ ਨੇ ਕੀਤੀ ਹੈ ਕਿ ਕਦੇ ਬਰਦਾਸ਼ਤ ਨਹੀਂ ਕਰਾਂਗੇ। ਔਰ ਅੱਜ ਮੈਨੂੰ ਪੂਰਨ ਉਮੀਦ ਹੈ। ਕੀ ਅੱਜ ਅੰਦਰੋਂ ਚੜਦੀ ਕਲਾ ਦਾ ਸੁਨੇਹਾ ਆਏਗਾ ਅੱਜ ਮੈਂ ਪਾਰਲੀਮੈਂਟ ਛੱਡ ਕੇ ਆਇਆ ਬਜਟ ਸਪੀਚ ਸੀ ਇਸ ਕਰਕੇ ਆਪ ਸਾਫ ਦੇ 36 ਹੋਰ ਜਿਵੇਂ ਅੱਜ ਦਿੱਲੀ ਦੇ অবজারভার ਨੇ ਅਸੀਂ ਉੱਥੋਂ ਛੱਡ ਕੇ ਆਏ ਇਸ ਕਰਕੇ ਕਿ ਅੱਜ ਪਤਾ ਨਹੀਂ ਇਹਨਾਂ ਨੇ ਹੋਰ ਕੀ ਚੰਦ ਚੜਾਉਣਾ ਸੋ ਤਿੰਨ ਬੰਦਿਆਂ ਤੇ ਸਾਡੇ ਕੌਂਸਲਰਾਂ ਤੇ ਬੱਚੇ ਦਿੱਤੇ ਆ ਯਾਦ ਰੱਖਿਓ ਪੁਰਾ ਸਾਹਿਬ ਉਹ ਤਿੰਨਾਂ ਤੇ ਨਹੀਂ 26 27 ਤੇ ਕਰਦੇ ਆ ਪਰ ਇਹ ਸਾਨੂੰ ਪਰ ਉਹਨੇ ਹੀ ਤੁਹਾਡੇ ਤੇ ਹੁਣ ਇਹ ਗੱਲ ਆ ਗਈ ਆ। ਇਹ ਮਤ ਸਮਝਿਓ ਜਿਹਦੇ ਮੋਢੇ ਤੇ ਸ਼ੇਰ ਲੱਗਿਆ ਉਹਦੇ ਤੇ ਪਰਚਾ ਨਹੀਂ ਹੋ ਸਕਦਾ। ਉਹਰੇ ਇਹ ਵੀ ਪਰਚਾ ਹੋ ਸਕਦਾ। ਉਹ ਡਿਸਮਿਸ ਵੀ ਹੋ ਸਕਦਾ। ਇਹ ਗੱਲ ਯਾਦ ਰੱਖਿਓ। ਪਰ ਇੰਨਾ ਹੀ ਕਹਿਣਾ ਹੈ। ਬਾਬਾ ਸੁੱਖ ਰੱਖੇ ਮੈਂ ਤੇ ਬਾਜਰਾ ਸਾਹਿਬ ਆਇਆ ਹਾਂ। ਔਰ ਮੈਨੂੰ ਲੱਗਦਾ ਜੀ ਚੜਦੀ ਕਲਾ ਵਾਲਾ ਸਨੇਹ ਜਿਹੜਾ ਉਹ ਸਤਿ ਸ੍ਰੀ ਅਕਾਲ। ਤੁਸੀਂ ਨਾਹਰ ਪੰਜਾਬੀ ਵਲੌਗਸ ਨੂੰ ਬੜਾ ਪਿਆਰ ਕਰਦੇ ਹੋ। ਤੇ ਮੈਂ ਸਾਰ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਇਸ ਚੈਨਲ ਤੇ ਲਿਆਉਂਦਾ ਰਹਿਣਾ ਮੈਨੂੰ ਲੱਗਦਾ ਕਿ ਜੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਵੀ ਕਰਦੇ ਹੋ ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ ਸ਼ੇਅਰ ਕਰਿਆ ਕਰੋ ਤਾਂ ਜੋ ਮੈਂ ਅੱਗੇ ਲੱਡਾ ਸਾਥੀਆਂ ਨਾਲ ਤੁਹਾਡੇ ਵਾਸਤੇ ਹੋਰ ਵੀ ਵਧੀਆ ਵਧੀਆ ਵੀਡੀਓ ਆਈ ਰਿਹਾ ਤੇ ਤੁਹਾਡੇ ਵਾਸਤੇ ਲਿਆਉਂਦਾ ਹਾਂ ਔਰ ਤੁਸੀਂ ਪਸੰਦ ਕਰਦੇ ਰਹੋ ਧੰਨਵਾਦ